ਨਹੀਂ ਹੋਣੀ, ਨਹੀਂ ਹੋਣੀ, ਨਹੀਂ ਹੋਣੀ। ਪਟਿਆਲਾ 'ਚ ਕਥਿਤ ਤੌਰ ਤੇ ਜਾਨਲੇਵਾ ਕੇਕ ਸਪਲਾਈ ਕਰਨ ਵਾਲੀ ਦੁਕਾਨ ਸੀਲ ਨਹੀਂ ਹੋਣੀ, ਕਿਉਂਕਿ ਇਸ ਗੱਲ ਦਾ ਖੁਲਾਸਾ ਖੁਦ ਕੀਤਾ ਹੈ ਸਿਹਤ ਮਹਿਕਮੇ ਨੇ, ਜਿਨ੍ਹਾਂ ਦਾ ਦਾਅਵਾ ਹੈ ਕਿ ਸੈਂਪਲ ਜ਼ਬਤ ਕੀਤੇ ਗਏ ਸੀ, ਜਿਨ੍ਹਾਂ ਵਿੱਚੋਂ ਦੋ ਸੈਂਪਲ ਫੇਲ ਆਏ ਨੇ, ਯਾਨੀ ਕਿ ਸਬ ਸਟੈਂਡਰਡ, ਜਿਨ੍ਹਾਂ ਦੇ ਵਿੱਚ ਗਲੂਕੋਜ਼ ਦੀ ਮਾਤਰਾ ਕਾਫੀ ਜ਼ਿਆਦਾ ਸੀ। ਪਰ ਇਸ ਦੇ ਬਾਵਜੂਦ ਕਾਨੂੰਨ 'ਚ ਕੋਈ ਪ੍ਰਾਵਧਾਨ ਨਹੀਂ ਹੈ ਕਿ ਉਹ ਉਸ ਦੁਕਾਨ ਨੂੰ ਸੀਲ ਕਰ ਸਕਣ। ਹਾਲਾਂਕਿ ਬੱਚੀ ਨੇ ਜਿਹੜਾ ਕੇਕ ਖਾਧਾ ਸੀ, ਉਸ ਦੀ ਰਿਪੋਰਟ ਹਜੇ ਪੁਲਿਸ ਕੋਲ ਪਹੁੰਚਣੀ ਬਾਕੀ ਹੈ, ਪਰ ਸਿਹਤ ਮਹਿਕਮੇ ਵੱਲੋਂ ਉਕਤ ਬੇਕਰੀ ਤੋਂ ਜ਼ਬਤ ਕੀਤੇ ਗਏ ਕੇਕਾਂ ਦੀ ਰਿਪੋਰਟ ਆ ਗਈ ਹੈ। ਤੁਹਾਨੂੰ ਦੱਸ ਦਈਏ ਕਿ ਪਟਿਆਲਾ 'ਚ ਇਸ ਮਾਸੂਮ ਬੱਚੀ ਦੀ ਜਨਮ ਦਿਨ ਵਾਲੇ ਦਿਨ ਕੇਕ ਖਾਣ ਤੋਂ ਬਾਅਦ ਤਬੀਅਤ ਵਿਗੜ ਗਈ ਤੇ ਉਸ ਦੀ ਜਾਨ ਚਲੀ ਗਈ, ਜਿਸ ਤੋਂ ਬਾਅਦ ਪੁਲਿਸ ਨੇ ਬੇਕਰੀ ਵਾਲਿਆਂ ਤੇ ਤੇ ਕੇਕ ਸਪਲਾਈ ਕਰਨ ਵਾਲਿਆਂ ਦੇ ਖਿਲਾਫ ਮੁਕੱਦਮਾ ਵੀ ਦਰਜ ਕਰ ਲਿਆ ਸੀ। ਪਰ ਫਿਲਹਾਲ ਇਸ ਮਾਮਲੇ ਦੇ ਵਿੱਚ ਇੱਕ ਰਿਪੋਰਟ ਆਈ ਹੈ, ਜਿਸ ਦੇ ਬਾਰੇ ਅਫਸਰ ਨੇ ਖੁਦ ਜਾਣਕਾਰੀ ਦਿੱਤੀ ਹੈ ਕਿ ਕੇਕ ਸਬ ਸਟੈਂਡਰਡ ਸੀ। ਚਾਰ ਕੇਕ ਜ਼ਬਤ ਕੀਤੇ ਗਏ, ਦੋ ਸਬ ਸਟੈਂਡਰਡ ਨਿਕਲੇ ਤੇ ਦੋ ਠੀਕ ਨਿਕਲੇ। ਸੋ ਫੇਰ ਵੀ ਕੇਕ ਸਬ ਸਟੈਂਡਰਡ ਨਿਕਲਣ ਦੇ ਬਾਵਜੂਦ ਕਾਨੂੰਨ 'ਚ ਐਸਾ ਪ੍ਰਾਵਧਾਨ ਨਹੀਂ ਹੈ ਕਿ ਦੁਕਾਨ ਸੀਲ ਹੋਵੇ। ਖੁਦ ਇਸ ਗੱਲ ਦੀ ਜਾਣਕਾਰੀ ਸਿਹਤ ਮਹਿਕਮੇ ਦੇ ਅਫਸਰ ਵੱਲੋਂ ਦਿੱਤੀ ਜਾ ਰਹੀ ਹੈ। ਆਖਰਕਾਰ ਕੇਕਾਂ ਦੀ ਕੁਆਲਿਟੀ ਕਿਹੋ ਜਿਹੀ ਸੀ, ਜਾਂਚ ਰਿਪੋਰਟ ਦੇ ਵਿੱਚ ਕੀ ਸਾਹਮਣੇ ਆਇਆ, ਆਓ ਤੁਹਾਨੂੰ ਸੁਣਾਉਂਦੇ ਹਾਂ ਅਫਸਰ ਦੀ ਜ਼ੁਬਾਨੀ। DAINIKMAIL PUNJABI TV ਦੇ ਲਈ ਪਟਿਆਲਾ ਤੋਂ ਅਮਨ ਤਾਗਰ ਦੀ ਰਿਪੋਰਟ।
ਸਰ, ਜਿਹੜੀ ਕੇਕ ਮਾਮਲੇ ਦੇ ਵਿੱਚ ਰਿਪੋਰਟ ਆਈ ਹੈ ਜੀ, ਕੀ ਕੁਛ ਆਏਗਾ ਉਸ ਦੇ ਵਿੱਚ?
ਉਹਦੇ ਵਿੱਚ ਚਾਰ ਅਸੀਂ ਸੈਂਪਲ ਇੰਡੀਆ ਬੇਕਰੀ ਤੋਂ ਭਰੇ ਸੀਗੇ, ਜਿਹੜੇ ਕੇਕ ਦੇ ਭਰੇ ਸੀ।
ਜੀ।
ਉਹਦੇ ਵਿੱਚੋਂ ਦੋ ਸੈਂਪਲ ਸਟੈਂਡਰਡ ਆਏ ਨੇ, ਦੋ ਸਬ ਸਟੈਂਡਰਡ ਆਏ।
ਸਰ, ਕੀ ਮਤਲਬ ਹੈਗਾ ਇਹਦਾ ਸਟੈਂਡਰਡ ਦਾ?
ਸਬ ਸਟੈਂਡਰਡ ਦੇ ਵਿੱਚ ਜਿਹੜੀ ਉਹਦੇ ਵਿੱਚ ਕੋਈ ਚੀਜ਼ਾਂ ਪਾਈਆਂ ਹੁੰਦੀਆਂ ਨੇ, ਜੇ ਤੈਅ ਮਾਤਰਾ ਤੋਂ ਘੱਟ ਜਾਂ ਵੱਧ ਆਉਂਦੀਆਂ ਨੇ ਹੈ, ਉਹਨਾਂ ਨੂੰ ਸਬ ਸਟੈਂਡਰਡ ਕਿਹਾ ਜਾਂਦਾ ਹੈ, ਖਾਣ ਵਾਲੀਆਂ ਚੀਜ਼ਾਂ ਨੂੰ।
ਹੂੰ ਸਰ ਕੀ ਸਰ, ਕੋਈ ਪਤਾ ਲੱਗਿਆ ਕਿ ਗਲੂਕੋਜ਼ ਜਿਹੜਾ ਉਹ ਮਾਤਰਾ ਤੋਂ ਜ਼ਿਆਦਾ ਸੀ ਜੀ?
ਜੇ ਗਲੂਕੋਜ਼ ਜੇ ਮਾਤਰਾ ਤੋਂ ਜ਼ਿਆਦਾ ਹੈ ਤਾਂ ਉਹ ਵੀ ਉਹ ਵੀ ਸਬ ਸਟੈਂਡਰਡ 'ਚ ਹੀ ਆਉਂਦਾ ਹੈ।
ਜੀ, ਅਤੇ ਸਰ, ਕੀ ਲੱਗਦਾ ਹੈਗਾ ਜਿਹੜਾ ਕੇਕ ਮਾਨਵੀ ਦੇ ਵੱਲੋਂ ਖਾਧਾ ਗਿਆ ਸੀ, ਉਸ ਦੇ ਵਿੱਚ ਵੀ ਸਬ ਸਟੈਂਡਰਡ ਸੀ ਜੀ?
ਨਹੀਂ, ਮਾਨਵੀ ਜਿਹੜਾ ਖਾਧਾ ਸੀ ਉਹਦੀ ਐਫ ਐਸ ਐਲ 'ਚੋਂ ਰਿਪੋਰਟ ਆਉਣੀ ਹੈ, ਉਹ ਪੁਲਿਸ ਕੋਲੇ ਆਏਗੀ।
ਕੀ ਲੱਗਦਾ ਜੀ ਵੀ ਕਿ ਉਹ 'ਚ ਵੀ ਹੋ ਸਕਦਾ ਹੈਗਾ?
ਨਹੀਂ ਲੱਗਣਾ ਨਾ ਲੱਗਣਾ ਇਹ ਰਿਪੋਰਟ 'ਤੇ ਡਿਪੈਂਡੈਂਟ ਹੈ।
ਸਰ, ਕਿੰਨੇ ਸੈਂਪਲ ਲਏ ਗਏ ਸੀਗੇ?
ਚਾਰ ਸੈਂਪਲ ਹੈਗੇ ਸੀ।
ਅਤੇ ਸਰ, ਹੁਣ ਅੱਗੇ ਦੀ ਕੀ ਕਾਰਵਾਈ ਕੀਤੀ ਜਾਊਗੀ ਉਸ ਰਿਪੋਰਟ?
ਜਿਹੜੇ ਸਬ ਸਟੈਂਡਰਡ ਨੇ ਉਹਨਾਂ ਦੇ ਉਹਨਾਂ ਦੇ ਨੋਟਸ ਕੱਟ ਦਿੱਤਾ, ਅੱਜ ਕੱਟ ਅੱਜ ਕੱਟ ਦਿੱਤਾ ਜਾਵੇਗਾ, ਕਿਉਂਕਿ ਅਤੇ ਸੈਕੰਡਲੀ ਉਹਦੀ ਬਣਦੀ ਕਾਰਵਾਈ ਲਈ ਮਾਨਯੋਗ ਅਦਾਲਤ ਦੇ ਵਿੱਚ ਉਹਨੂੰ ਲਾ ਦਿੱਤਾ ਜਾਵੇਗਾ।
ਸਰ, ਹੋਰ ਵੀ ਕ ਕਈ ਤਰ੍ਹਾਂ ਦੀਆਂ ਜਿਹੜੀਆਂ ਦੁਬਾਰਾ ਤੋਂ ਜਿਵੇਂ ਦੁਕਾਨ ਸੀਗੀ, ਕਈ ਵਾਰ ਖੋਲ੍ਹੀ ਗਈ ਹੈ, ਕਿ ਕੋਈ ਸਿਹਤ ਵਿਭਾਗ ਦੇ ਵੱਲੋਂ ਅਜਿਹਾ ਕਦਮ ਚੁੱਕਿਆ ਗਿਆ ਕਿ ਉਸ ਦੁਕਾਨ ਨੂੰ ਜਿਹੜਾ ਕੀਤਾ ਜਾਵੇ ਜੀ, ਸੀਲ ਕੀਤਾ ਜਾਵੇ?
ਨਹੀਂ, ਇਹੋ ਜਿਹਾ ਕੋਈ ਸੀਲ ਕਰਨ ਦਾ ਕੋਈ ਪ੍ਰਾਵਧਾਨ ਨਹੀਂ ਹੈਗਾ ਇਹ ਅਜਿਹੇ ਕੇਸਾਂ ਦੇ ਵਿੱਚ, ਅਤੇ ਉਸ ਦੀ ਅਸੀਂ ਥਾਰੋਲੀ ਚੈਕਿੰਗ ਕਰ ਲਿੱਤੀ ਹੈ।
ਹੂੰ ਸਰ, ਕੁਛ ਸਪੈਸ਼ਲ ਕੋਈ ਸਬਸਟਾਂਸ ਮਿਲਿਆ ਹੈਗਾ? ਜਿਵੇਂ ਗਲੂਕੋਜ਼ ਦਾ ਤੁਸੀਂ ਦੱਸਿਆ, ਕੋਈ ਸਪੈਸ਼ਲ ਸਬਸਟਾਂਸ ਮਿਲਿਆ ਜਿਹੜਾ ਮਾਤਰਾ ਤੋਂ ਵੱਧ ਜੀ?
ਨੋ।